ਅੱਜ ਅਸੀਂ ਪਹੁੰਚੇ ਹਾਂ ਤਪਾ ਸ਼ਹਿਰ ਦੀ ਅੰਦਰਲੀ ਗਊਸ਼ਾਲਾ, ਸੰਤ ਬਾਬਾ ਇੰਦਰਦਾਸ ਗਊਸ਼ਾਲਾ ਤਪਾ ਅਤੇ ਸੰਤ ਬਾਬਾ ਬਲਵੰਤ ਮੁਨੀ ਗਊਸ਼ਾਲਾ ਤਪਾ। ਤੁਹਾਨੂੰ ਅਸੀਂ ਤੂੜੀ ਦਾ ਦ੍ਰਿਸ਼ ਦਿਖਾ ਰਹੇ ਹਾਂ ਤੇ ਤੁਹਾਨੂੰ ਅਸੀਂ ਇੱਕ ਅਪੀਲ ਵੀ ਕਰਨਾ ਚਾਹੁੰਦੇ ਹਾਂ ਕਿਸਾਨ ਵੀਰਾਂ ਅਤੇ ਦਾਨੀ ਸੱਜਣਾਂ ਨੂੰ ਕਿ ਤਪਾ ਦੀਆਂ ਦੋ ਗਊਸ਼ਾਲਾਵਾਂ ਹਨ, ਜਿੱਥੇ ਹਰ ਸਾਲ ਕਣਕ ਦੇ ਸੀਜ਼ਨ ਵਿੱਚ ਕਿਸਾਨ ਵੀਰਾਂ ਵੱਲੋਂ ਅਤੇ ਦਾਨੀ ਸੱਜਣਾਂ ਵੱਲੋਂ ਨਗਦ ਰਾਸ਼ੀ, ਕਿਸਾਨ ਵੀਰਾਂ ਵੱਲੋਂ ਤੂੜੀ ਦੀ ਸੇਵਾ ਕੀਤੀ ਜਾਂਦੀ ਹੈ। ਆ ਜਿਹੜੇ ਕਿਸਾਨ ਵੀਰਾਂ ਵੱਲੋਂ ਤੂੜੀ ਭੇਜੀ ਗਈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆ ਗਊ ਮਾਤਾ ਦਾ ਦ੍ਰਿਸ਼ ਹੈ, ਗਊਸ਼ਾਲਾ ਦੇ ਵਿੱਚ ਪਹੁੰਚੇ ਹਾਂ। ਸੋ ਇਸ ਲਈ ਕਿਸਾਨ ਵੀਰ ਕਣਕ ਦੀ ਨਾੜ ਦੀ ਤੂੜੀ ਬਣਾ ਰਹੇ ਨੇ। ਸੋ ਸਾਰਿਆਂ ਨੂੰ ਗਊਸ਼ਾਲਾ ਕਮੇਟੀ ਵੱਲੋਂ ਹੱਥ ਜੋੜ ਕੇ ਅਪੀਲ ਹੈ ਕਿ ਦੋਨੇ ਗਊਸ਼ਾਲਾਵਾਂ ਲਈ ਵੱਧ ਤੋਂ ਵੱਧ ਤੂੜੀ ਅਤੇ ਨਗਦ ਰਾਸ਼ੀ ਦਾਨ ਵਜੋਂ ਦਿੱਤੀ ਜਾਵੇ, ਕਿਉਂਕਿ ਤੁਹਾਡੇ ਹੀ ਸਹਿਯੋਗ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਇਹ ਦੋਨੇ ਗਊਸ਼ਾਲਾਵਾਂ ਚੱਲ ਰਹੀਆਂ ਹਨ। ਦੋਨੇ ਗਊਸ਼ਾਲਾਵਾਂ ਦੇ ਵਿੱਚ ਗਊਆਂ ਬਹੁਤ ਜ਼ਿਆਦਾ ਵੱਡੀ ਗਿਣਤੀ ਵਿੱਚ ਹਨ। ਇਹ ਤੁਹਾਡੇ ਹੀ ਦਾਨ ਨਾਲ ਗਊਸ਼ਾਲਾਵਾਂ ਚੱਲ ਰਹੀਆਂ ਹਨ। ਸੋ ਇਸ ਲਈ ਕਿਸਾਨ ਵੀਰਾਂ ਨੂੰ ਅਤੇ ਦਾਨੀ ਸੱਜਣਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਦੋਨੇ ਗਊਸ਼ਾਲਾਵਾਂ ਲਈ ਤੂੜੀ ਅਤੇ ਨਗਦ ਰਾਸ਼ੀ ਦਾਨ ਵਜੋਂ ਦਿੱਤੀ ਜਾਵੇ। ਸੋ ਸਾਡੀ ਇਸ ਬੇਨਤੀ ਨੂੰ ਕਬੂਲ ਕਰੋਗੇ। ਤੁਹਾਨੂੰ ਅਸੀਂ ਆਹ ਗੋਦਾਮ ਵੀ ਦਿਖਾ ਦਿੰਦੇ ਹਾਂ, ਤੂੜੀ ਸ਼ੈੱਡ ਨੰਬਰ ਦੋ। ਇਹ ਤੁਹਾਡੀ ਸਹਿਯੋਗ ਨਾਲ ਇਹ ਤੂੜੀ ਵਾਲਾ ਸ਼ੈੱਡ ਜੋ ਬਣਾਇਆ ਗਿਆ ਗਊਆਂ ਲਈ, ਇਹਨੂੰ ਇਸ ਵਾਰ ਪੂਰਾ ਭਰਨਾ ਹੈ। ਸੋ ਵੱਧ ਤੋਂ ਵੱਧ ਤੂੜੀ ਅਤੇ ਨਗਦ ਰਾਸ਼ੀ ਦਾਨ ਦੇ ਕੇ ਪੁੰਨ ਦੇ ਭਾਗੀ ਬਣੋ, ਕਿਉਂਕਿ ਤਿਣਕੇ ਤਿਣਕੇ ਨਾਲ ਹੀ ਸਮੁੰਦਰ ਭਰ ਜਾਂਦਾ ਹੈ। ਸੋ ਗਊ ਮਾਤਾ ਸਾਰੇ ਵੀਰਾਂ ਤੇ ਕਿਰਪਾ ਕਰਨਗੇ। ਕਿਸਾਨ ਵੀਰਾਂ ਨੂੰ ਤਾਂ ਆਪਾਂ ਸ਼ਹਿਰ ਦੇ ਅਤੇ ਆਲੇ ਦੁਆਲੇ ਦੇ ਕਿਸਾਨ ਵੀਰਾਂ ਅਤੇ ਦਾਨੀ ਸੱਜਣਾਂ ਨੂੰ ਹੱਥ ਜੋੜ ਕੇ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਤਪਾ ਦੀਆਂ ਦੋਨੇ ਗਊਸ਼ਾਲਾਵਾਂ ਲਈ ਤੂੜੀ ਅਤੇ ਨਗਦ ਰਾਸ਼ੀ ਦਾਨ ਦਿਓ, ਤਾਂ ਜੋ ਗਊਸ਼ਾਲਾਵਾਂ ਵਿੱਚ ਤੂੜੀ ਦੀ ਕਮੀ ਨਾ ਪੈ ਸਕੇ। ਤੁਹਾਨੂੰ ਅਸੀਂ ਸਕਰੀਨ ਤੇ ਸੰਪਰਕ ਨੰਬਰ ਵੀ ਨਾਲ ਭੇਜ ਰਹੇ ਆ, ਇਸ ਨੰਬਰ ਤੇ ਸੰਪਰਕ ਵੀ ਕੀਤਾ ਜਾ ਸਕਦਾ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਤਪਾ ਦੀਆਂ ਦੋਨੇ ਗਊਸ਼ਾਲਾਵਾਂ ਵਿੱਚ ਵੱਧ ਤੋਂ ਵੱਧ ਨਗਦ ਰਾਸ਼ੀ ਅਤੇ ਵੱਧ ਤੋਂ ਵੱਧ ਤੂੜੀ ਆ ਸਕੇ। ਗਊ ਮਾਤਾ ਦੀ ਜੈ।